ਸ਼ਹਿਰ ਧਾਰੀਵਾਲ ਦੇ ਤਕਰੀਬਨ ਪੰਦਰਾਂ ਘਰ ਪਾਣੀ ਵਿੱਚ ਡੁੱਬੇ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਹੋ ਰਹੀ ਪਿਛਲੇ ਦਿਨਾਂ ਤੋਂ ਬਰਸਾਤ ਦੇ ਕਾਰਨ ਲਾਲ ਬਾਗ, ਜਿੱਥੇ ਐਚਪੀ ਗੈਸ ਏਜੰਸੀ ਹੈ, ਉਹ ਪੂਰਾ ਮੁਹੱਲਾ ਹੀ ਪਾਣੀ ਦੇ ਵਿੱਚ ਡੁੱਬ ਗਿਆ ਹੈ। ਮੋਟਰਾਂ ਲਗਾ ਕੇ ਪਾਣੀ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਾਣੀ ਬਹੁਤ ਜ਼ਿਆਦਾ ਹੋਣ ਕਰਕੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਵੀ ਕਰਨਾ ਪੈ ਰਿਹਾ ਹੈ। ਮੁਹੱਲੇ ਵਾਸੀ ਪਰੇਸ਼ਾਨ ਹਨ ਅਤੇ ਲੱਖਾਂ ਰੁਪਏ ਦਾ ਮੁਹੱਲੇ ਵਾਸੀਆਂ ਦਾ ਨੁਕਸਾਨ ਵੀ ਹੋ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਲਾਲ ਬਾਗ ਜੋ ਇੱਕ ਸਾਈਡ ਪਿੰਡ ਰਣੀਆਂ ਵਿੱਚ ਅਤੇ ਦੂਸਰੀ ਸਾਈਡ ਸ਼ਹਿਰ ਦੇ ਵਿੱਚ ਪੈਂਦੀ ਹੈ, ਜਿਸ ਨਾਲ ਇਹ ਪਰੇਸ਼ਾਨੀ ਲੋਕਾਂ ਨੂੰ ਝੱਲਣੀ ਪੈ ਰਹੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਲੋਕੀ ਸਵੇਰੇ ਚਾਰ ਵਜੇ ਤੋਂ ਲੈ ਕੇ ਹੁਣ ਤੱਕ ਪਾਣੀ ਕੱਢ ਰਹੇ ਹਨ। ਅਜੇ ਤੱਕ ਸ਼ਾਮਾਂ ਪੈ ਗਈਆਂ, ਪਰ ਪਾਣੀ ਨਿਕਲ ਨਹੀਂ ਰਿਹਾ। ਜਦ ਇਸ ਸੰਬੰਧੀ ਨਗਰ ਕੌਂਸਲ ਸੈਂਟਰੀ ਇੰਸਪੈਕਟਰ ਸੰਜੀਵ ਸੋਨੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਜੋ ਪਾਣੀ ਇਹ ਧਾਰੀਵਾਲ ਸ਼ਹਿਰ ਦਾ ਪਾਣੀ ਨਹੀਂ ਹੈ, ਪਿੰਡ ਰਣੀਆਂ ਦੇ ਛੱਪੜ ਦਾ ਪਾਣੀ ਹੈ ਅਤੇ ਪਾਣੀ ਪਿੱਛੋਂ ਓਵਰਫਲੋ ਹੋ ਕੇ ਪੈਲੀਆਂ ਦਾ ਆ ਰਿਹਾ ਹੈ, ਜਿਸ ਨਾਲ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਪਾਣੀ ਨੂੰ ਕਿਸੇ ਨਾ ਕਿਸੇ ਤਰੀਕੇ ਕੱਢਿਆ ਜਾਵੇ, ਪਰ ਪਾਣੀ ਬਹੁਤ ਜ਼ਿਆਦਾ ਹੋਣ ਕਰਕੇ ਪਾਣੀ ਨਿਕਲ ਨਹੀਂ ਰਿਹਾ। ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ ਕਿ ਕਿੰਨਾ ਪਾਣੀ ਹੈ ਔਰ ਕਿਸ ਤਰ੍ਹਾਂ ਨਗਰ ਕੌਂਸਲ ਦੇ ਮੁਲਾਜ਼ਮ ਮਿਹਨਤ ਵੀ ਕਰ ਰਹੇ ਹਨ ਪਾਣੀ ਕੱਢਣ ਵਿੱਚ। ਸੜਕ ਨੂੰ ਤੋੜਿਆ ਜਾ ਰਿਹਾ ਹੈ ਕਿ ਪਾਣੀ ਕਿਸੇ ਨਾ ਕਿਸੇ ਤਰੀਕੇ ਨਿਕਲਿਆ ਜਾਵੇ। ਲੋਕਾਂ ਦੇ ਘਰ ਪਾਣੀ ਵਿੱਚ ਡੁੱਬ ਗਏ ਹਨ। ਪ੍ਰਧਾਨ, ਦੱਸ ਦਿਓ ਕਿਹੜੀ ਜਗ੍ਹਾ ਪਾਣੀ ਆਇਆ ਤੇ ਕਿੰਨੇ ਘਰ ਡੁੱਬ ਗਏ?
ਇਹ ਅਸੀਂ ਇਸ ਟਾਈਮ ਤੇ ਖੜੇ ਆ ਰਣੀਆਂ ਧਾਰੀਵਾਲ ਦੀ ਹੱਦ ਬਸਤ, ਬਿਲਕੁਲ ਉਹਦੇ ਮੌਕੇ ਤੇ ਖੜੇ ਆ। ਰਣੀਆਂ ਧਾਰੀਵਾਲ ਦੀ ਹੱਦ ਬਸਤ ਇੱਥੇ ਸ਼ੁਰੂ ਹੁੰਦੀ ਆ। ਇੱਥੇ ਅੱਜ ਤੋਂ ਬਹੁਤ ਸਾਲ ਪਹਿਲਾਂ ਜਿਹੜੀ ਹੈ ਇਹ ਪਾਣੀ ਦਾ ਨਿਕਾਸ ਸੀ ਨਾ, ਇਹ ਸਾਹਮਣੇ ਸਕੂਲ ਹੈ ਇੱਕ, ਸਕੂਲ ਦੇ ਅੰਦਰੋਂ ਦੀ ਪਾਣੀ ਲੰਘਦਾ ਸੀ। ਗਿਆਰਾਂ ਫੁੱਟ ਦੀ ਖਾਲ ਸੀ, ਖਾਲਾਂ ਸਾਰੀਆਂ ਮਾਲੀ ਦੀਆਂ। ਇਹ ਅੰਗਰੇਜ਼ਾਂ ਦਾ ਬਣਾਇਆ ਹੋਇਆ ਸ਼ਹਿਰ ਹੀ, ਬੜਾ ਸੁੰਦਰ ਸ਼ਹਿਰ ਹੀ, ਇੱਥੇ ਕਦੀ ਵੀ ਪਾਣੀ ਨਹੀਂ ਆਇਆ ਅਜੇ ਤੱਕ। ਇਹ ਪਾਣੀ ਪਿੱਛੋਂ ਜਦੋਂ ਆਏਗਾ, ਡਰੇਨ ਜਿਹੜੀ ਇਹ ਪਿੱਛੇ ਬੰਦ ਹੋ ਜਾਂਦੀ ਆ, ਉਹ ਡਰੇਨ ਦਾ ਪਾਣੀ ਇਸ ਲੋਕ ਨੂੰ ਆਉਂਦਾ ਹੈ। ਜਿਹੜੇ ਧਾਰੀਵਾਲ ਦੇ ਖਾਲ ਆ, ਸਾਰੇ ਖੋਲੇ ਜਾਣ। ਇਹ ਜਿਹੜੇ ਰਣੀਏ ਦੇ ਪਿਛਲੇ ਜਿੰਨੇ ਵੀ ਘਰ ਨੇ, ਸਾਰੇ ਡੁੱਬਦੇ ਨੇ, ਇਹ ਪਾਣੀ 'ਚ ਡੁੱਬਦੇ ਨੇ। ਇਹਨਾਂ ਨੂੰ ਹਰ ਵਾਰ ਮਾਰ ਪੈਂਦੀ ਆ। ਇਹ ਦੋ ਚਾਰ ਘਰ ਜਿਹੜੇ ਨੇ, ਇਹਨਾਂ ਨਾਲ ਬਹੁਤਾ ਬੁਰਾ ਹਾਲ ਹੋ ਜਾਂਦਾ। ਜਦੋਂ ਬਰਸਾਤ ਆਉਂਦੀ ਹੈ, ਰਾਤ ਲੋਕ ਸੁੱਤੇ ਹੁੰਦੇ ਆ, ਕਹੀਆਂ ਲੈ ਕੇ ਵਿਚਾਰੇ ਨੱਕੇ ਬੰਨ੍ਹਦੇ ਹੁੰਦੇ ਨੇ। ਤੇ ਸਾਡੀ ਪ੍ਰਸ਼ਾਸਨ ਨੂੰ ਮੰਗ ਹੈ, ਸਰਕਾਰ ਨੂੰ ਮੰਗ ਹੈ ਕਿ ਸੀਵਰੇਜ ਇੱਥੇ ਵੱਡੇ ਪਾਏ ਜਾਣ, ਸੜਕਾਂ ਦੇ ਆਰ ਪਾਰ ਜਿਹੜੇ ਪੁਰਾਣੇ ਸੀਵਰੇਜ ਬਣੇ ਦੇ ਆ, ਉਹ ਖੋਲੇ ਜਾਣ। ਹਰ ਐਮਸੀ ਨੇ ਜਿੱਤਣ ਤੋਂ ਬਾਅਦ ਆਪਣੇ ਆਪਣੀਆਂ ਖਾਲਾਂ ਬੰਦ ਕਰਾਤੀਆਂ, ਛੋਟੇ ਛੋਟੇ ਨਾਲੀਆਂ ਬਣਾਤੀਆਂ। ਆਬਾਦੀ ਵੱਧ ਰਹੀ ਹੈ, ਲੇਕਿਨ ਇਹ ਨਾਲੀਆਂ ਦੀ ਆਬਾਦੀ ਘਟਾ ਰਹੇ ਨੇ।
ਨਾਲੀਆਂ ਕਰਕੇ ਪਾਣੀ ਆ ਗਿਆ।
ਨਾਲੀਆਂ ਕਰਕੇ ਬੜੇ ਬੜੇ ਵੱਡੇ ਨਾਲੇ ਨੇ ਧਾਰੀਵਾਲ 'ਚ, ਧਾਰੀਵਾਲ 'ਚ ਬਹੁਤ ਬਹੁਤ ਵੱਡੇ ਨਾਲੇ ਨੇ। ਤੁਸੀਂ ਇਹਦਾ ਇਤਿਹਾਸ ਫੋਲੋ ਕਿਤੇ। ਇਹ ਜਿਹੜਾ ਨਾਲਾ ਤੁਸੀਂ ਦੇਖ ਰਹੇ ਹੋ, ਇਹ ਨਾਲਾ ਮੈਨੂੰ ਯਾਦ ਆ, ਬਚਪਨ 'ਚ ਅਸੀਂ ਖੇਡਦੇ ਸੀ, ਅਸੀਂ ਨਹਾਉਂਦੇ ਸੀ ਇਹਦੇ ਵਿੱਚ। ਇਹ ਸੱਤ ਫੁੱਟ ਡੂੰਘਾ ਨਾਲਾ ਹੈ।
ਬੰਦ ਹੋ ਗਿਆ?
ਇਹ ਬਿਲਕੁਲ ਬੰਦ ਹੈ। ਕੋਈ ਕਮੇਟੀ ਦੇ ਅੰਦਰ ਕੋਈ ਪੈਸਾ ਨਹੀਂ, ਕਮੇਟੀ 'ਚ ਕੋਈ ਸਫਾਈ ਨਹੀਂ। ਸਾਡੇ ਘਰਾਂ 'ਚ ਪਾਣੀ ਆ ਰਿਹਾ, ਸਾਡੀਆਂ ਦੁਕਾਨਾਂ 'ਚ ਪਾਣੀ ਆ ਰਿਹਾ। ਅਸੀਂ ਬਹੁਤ ਪਛਤਾਵੇ ਵਿੱਚ ਆ ਕਿ ਅਸੀਂ ਕਿੱਥੇ ਆ ਕੇ ਆਪਣੇ ਮਕਾਨ ਪਾਏ ਦੇ ਆ।
ਘਰ ਡੁੱਬ ਗਏ ਇੱਥੇ?
ਇੱਥੇ ਬਿਲਕੁਲ ਪਾਣੀ ਹੈ, ਬਹੁਤ ਨੁਕਸਾਨ ਹੋਇਆ ਇੱਥੇ ਪਿਛਲੇ ਪਾਸੇ। ਜਦੋਂ ਵੀ ਅਸੀਂ ਪੱਤਰਕਾਰ ਸਾਹਿਬ ਦੱਸਣਾ ਚਾਹੁੰਦੇ ਆ ਕਿ ਜਦੋਂ ਅਸੀਂ ਬਰਸਾਤ ਆਂਦੀ ਹੈ, ਰਾਤ ਨੂੰ ਆਪਣੀ ਦੁਕਾਨਾਂ ਦੇ ਬਾਹਰ ਉੱਲੂਆਂ ਵਾਂਗੂ ਜਾਗਦੇ ਆ ਕਿਤੇ ਸਾਡੀਆਂ ਦੁਕਾਨਾਂ 'ਚ ਪਾਣੀ ਨਾ ਆ ਜਾਏ। ਕਿਸੇ ਸਰਕਾਰ ਨੇ ਸਾਡੀ ਇਸ ਮਾਰਕੀਟ ਦੀ, ਸਾਡੀ ਇੱਥੇ ਘਰਾਂ ਦੀ, ਆ ਘਰਾਂ ਵਿੱਚ ਵੇਖੋ ਪਾਣੀ ਪਿੱਛੋਂ ਦੀ ਆ ਕੇ ਆ ਰਿਹਾ। ਅਸੀਂ ਟੀਵੀ ਦੇ ਵਿੱਚ ਦੇਖਦੇ ਸੀ, YouTube 'ਚ ਵੇਖਦੇ ਸੀ ਹਿਮਾਚਲ ਦੇ ਹਾਲ। ਅੱਜ ਹਿਮਾਚਲ ਦਾ ਹਾਲ ਸਾਡੇ ਧਾਰੀਵਾਲ ਸ਼ਹਿਰ 'ਚ ਬਣਿਆ ਦਾ। ਸਾਨੂੰ ਇਨਸਾਫ ਚਾਹੀਦਾ, ਪ੍ਰਸ਼ਾਸਨ ਕੋਈ ਇਨਸਾਫ ਦੀ ਮੰਗ ਨਹੀਂ ਕਰਦਾ।
ਮੈਂ ਜੀ ਧਰਮਿੰਦਰ ਮਾ- ਸਰਕਾਰੀ ਅਧਿਆਪਕ ਆ ਇੱਕ। ਮੈਂ ਵਸਨੀਕ ਆ ਜੀ ਵਾਰਡ ਨੰਬਰ ਅੱਠ, ਜਿਹੜੀ ਹੁਣ ਵਾਰਡ ਨੰਬਰ ਤਿੰਨ ਆ, ਧਾਰੀਵਾਲ, ਜ਼ਿਲ੍ਹਾ ਗੁਰਦਾਸਪੁਰ ਦਾ ਜੀ। ਠੀਕ ਆ ਜੀ। ਇਹ ਏਰੀਆ ਪੈਂਦਾ ਜੀ ਲਾਲ ਬਾਗ। ਇਸ ਲਾਲ ਬਾਗ ਏਰੀਏ ਵਿੱਚ ਅ, ਪਹਿਲਾਂ ਹੁੰਦਾ ਸੀ ਨਾਲੇ ਦੋਨਾਂ ਸਾਈਡ ਤੇ, ਇੱਕ ਸਾਈਡ ਤੇ ਨਾਲਾ ਹੁੰਦਾ ਸੀ ਜੀ, ਜਿੱਥੋਂ ਪਾਣੀ ਦਾ ਜਦੋਂ ਬਾਰਿਸ਼ ਹੁੰਦੀ ਪਾਣੀ ਦੀ ਨਿਕਾਸੀ ਹੁੰਦੀ ਸੀ। ਠੀਕ ਆ ਜੀ। ਉਹਨੂੰ ਬਰਸਾਤੀ ਨਾਲਾ ਕਹਿੰਦੇ ਸੀ ਅਸੀਂ। ਉਹ ਬਰਸਾਤੀ ਨਾਲੇ ਦੇ ਨਾਲ ਕੀ ਹੁੰਦਾ ਸੀ ਕਿ ਬਾਰਿਸ਼ ਹੁੰਦੀ, ਪਾਣੀ ਜਿਹੜਾ ਸੀ ਉਹ ਸਾਰਾ ਨਿਕਲ ਜਾਂਦਾ ਸੀ। ਪਰ ਹੁਣ ਪਿਛਲੇ ਕੁਝ ਸਾਲਾਂ ਤੋਂ, ਲਗਭਗ ਸੱਤ ਅੱਠ ਸਾਲਾਂ ਤੋਂ ਉਸ ਨਾਲੇ ਨੂੰ ਜਿਹੜਾ ਪੂਰ ਦਿੱਤਾ ਗਿਆ ਆ। ਉਦੋਂ ਬਾਅਦ ਚੋਂ ਜਦੋਂ ਮਿਊਨਿਸਪਲ ਕੌਂਸਲ ਦੀਆਂ ਇਲੈਕਸ਼ਨ ਆਣੇ ਆ, ਉਦੋਂ ਪਹਿਲਾਂ ਇੱਕ ਸੱਜੇ ਹੱਥ ਸਾਡੇ ਜਿਹੜਾ ਉਹ ਨਾਲਾ ਸ਼ੁਰੂ ਕੀਤਾ ਗਿਆ ਸੀ ਬਣਾਉਣਾ, ਪਰ ਉਹ ਜਿਉਂ ਦਾ ਤਿਉਂ ਲਾ ਲਓ ਕਿ ਤੁਸੀਂ ਉਹ ਦਸ ਮੀਟਰ ਜਾਂ ਵੀਹ ਮੀਟਰ ਨਾਲਾ ਬਣਾਉਣ ਤੋਂ ਬਾਅਦ ਉਹਨੂੰ ਐਜ਼ it is ਹੀ ਰਹਿਣ ਦਿੱਤਾ, ਬਾਅਦ ਚੋਂ ਉਹਨੂੰ ਪੂਰ ਦਿੱਤਾ। ਉਹਦੇ ਬਾਅਦ ਚੋਂ ਤੁਸੀਂ ਅੰਜਾਮ ਵੇਖਣ ਦੇ ਹੋ ਵੀ ਪਾਣੀ ਜਿਹੜਾ ਸਾਰੇ ਸ਼ਹਿਰ ਦਾ ਆ, ਪੂਰੇ ਧਾਰੀਵਾਲ ਸ਼ਹਿਰ ਦਾ ਪਾਣੀ ਜਿਹੜਾ ਆ ਲਾਲ ਬਾਗ ਦੇ ਵਿੱਚ ਆ ਚੁੱਕਿਆ ਆ ਤੇ ਲਾਲ ਬਾਗ ਦੇ ਲੋਕਾਂ ਦਾ ਜਿਹੜਾ ਤੁਸੀਂ ਜੀਣਾ ਤੇ ਵੇਖੋ ਕਿੰਨਾ ਮੁਸ਼ਕਲ ਹੋ ਰਿਹਾ।
ਭਾਈ, ਕਿੰਨੇ ਘਰ ਹੈ ਇੱਥੇ ਟੋਟਲ ਔਰ ਕਿੰਨੀ ਕੁ ਆਬਾਦੀ ਹੈ, ਥੋੜੀ ਇਹ ਜਾਣਕਾਰੀ ਦਿਓ।
ਲਗਭਗ ਇੱਥੇ ਇਸ ਏਰੀਏ 'ਚ, ਇੰਨੇ ਏਰੀਏ 'ਚ ਘੱਟੋ ਘੱਟ ਵੀ ਪੰਜਾਹ ਤੋਂ ਸੱਤਰ ਘਰ ਹੈਗੇ ਆ ਜੀ। ਠੀਕ ਆ ਜੀ, ਜਿਹੜੇ ਸਾਰੇ ਜਿਹੜੇ ਆ ਬਹੁਤ ਜ਼ਿਆਦਾ ਪਰੇਸ਼ਾਨ ਆ।
ਸਰ, ਤੁਸੀਂ ਨਗਰ ਕੌਂਸਲ ਨੂੰ ਇਸ ਬਾਰੇ ਅਪੀਲ ਕੀਤੀ? ਕਿਉਂਕਿ ਸ਼ਹਿਰ ਦਾ ਇਹ ਹਿੱਸਾ ਵਾ, ਨਗਰ ਕੌਂਸਲ ਤੱਕ ਤੁਸੀਂ ਮਹੱਲਾ ਵਾਸੀ ਗਏ ਸੀ?
ਨਗਰ ਨਗਰ ਕੌਂਸਲ ਨੂੰ ਤੇ ਅਪੀਲ ਵੀ ਕੀਤੀ ਹੈ ਜੀ, ਫੋਨ ਵੀ ਸਵੇਰ ਦੇ ਬੜੇ ਲਾਏ ਉਹਨਾਂ ਨੂੰ। ਉਹਨਾਂ ਤੋਂ ਪਹਿਲਾਂ ਜਦੋਂ ਵੀ ਅਹ ਜਦੋਂ ਵੀ ਅਮ ਆਉਂਦੀ ਆ ਆਪਣਾ ਤੁਸੀਂ ਸਮਝੋ ਬਰਸਾਤਾਂ ਸ਼ੁਰੂ ਹੁੰਦੀਆਂ ਆ, ਹਰ ਵਾਰ ਹੀ ਅਸੀਂ ਉਹਨਾਂ ਨੂੰ ਅਹ ਸੁਨੇਹਾ ਭੇਜਦੇ ਆ ਵੀ ਜਨਾਬ ਸਾਡੇ ਕੋਲ ਬਾਰ-ਬਾਰ ਫੇਰੇ ਮਾਰਨ ਦਾ ਮੌਕਾ ਨਹੀਂ ਹੈਗਾ, ਕਿਉਂਕਿ ਅਸੀਂ ਸਰਕਾਰੀ ਅਧਿਆਪਕ ਆ, ਡਿਊਟੀਆਂ ਤੇ ਗਏ ਹੁੰਦੇ ਆ ਸਾਰੇ ਹੀ ਲਗਭਗ। ਆ ਬਜ਼ੁਰਗ ਵੇਖ ਲਓ ਜੀ, ਘਰਾਂ 'ਚ ਰਹਿੰਦੇ, ਇਹਨਾਂ ਨੇ ਕੀ ਦੌੜ ਕਰਨੀ ਆ? ਜਦੋਂ ਸਾਡੀ ਨਹੀਂ ਸੁਣੀ ਜਾਣ ਦੀ ਤੇ ਬਜ਼ੁਰਗਾਂ ਦੀ ਕੀ ਸੁਣੀ ਜਾਊਗੀ?
ਇਹ ਭਾਜੀ, ਇੰਨਾ ਬੜਾ ਪਾਣੀ ਜਿਹੜਾ ਵਾ, ਇੱਕ ਕਿਸਮ ਦਾ ਇਹ ਦਰਿਆ ਹੀ ਬਣ ਗਿਆ ਦਾ, ਇੱਕ ਨਦੀ ਦਾ ਰੂਪ ਧਾਰਨ ਕਰ ਗਿਆ ਦਾ ਤੁਹਾਡਾ ਮਤਲਬ ਇਹ ਪਾਣੀ ਆਇਆ ਕਿੱਥੋਂ ਇੰਨਾ ਬੜਾ?
ਬਿਲਕੁਲ ਜੀ, ਬਿਲਕੁਲ। ਇਹ ਪਾਣੀ ਜੀ ਪਿੱਛੋਂ ਸੈਂਟਰਮੈਂਟ ਸੈਟਲਮੈਂਟ ਜਿਹੜੀ ਹੈ ਨਾ ਗਰਾਊਂਡ, ਉਧਰੋਂ ਪਾਸ ਹੋ ਕੇ ਅੱਗੇ ਰਣੀਆਂ ਦਾ ਛੱਪੜ ਸੀ। ਛੱਪੜ ਦਾ ਦੱਸਿਆ ਮੈਂ ਤੁਹਾਨੂੰ ਕਿ ਪਾਣੀ ਜਿਹੜਾ ਹੈ ਸ਼ਹਿਰ ਦਾ ਡਾਈਵਰਟ ਹੁੰਦਾ ਸੀ, ਥੋੜਾ ਜਿਹਾ ਸ਼ਹਿਰ ਨੂੰ ਜਾਂਦਾ ਸੀ, ਖਾਲ 'ਚ ਜਾਂਦਾ ਸੀ, ਥੋੜਾ ਜਿਹਾ ਪਾਣੀ ਜਿਹੜਾ ਹੈ ਉਹ ਰਣੀਏ ਤੇ ਛੱਪੜ 'ਚ ਜਾਂਦਾ ਸੀ। ਲਗਭਗ ਇਧਰੋਂ ਸਾਡੇ ਕੋਲ ਦਸ ਪੰਦਰਾਂ ਵੀਹ ਘਰ ਜਿਹੜੇ ਆ ਪਾਣੀ ਵਿੱਚ ਡੁੱਬੇ ਆ।
ਮੇਰਾ ਨਾਂ ਜੀ ਪੱਕਾ ਨਾਂ ਵਿਮਲ ਓਬਰਾਏ ਆ। ਮੈਂ ਜੀਟੀ ਰੋਡ ਵਾਰਡ ਨੰਬਰ ਅੱਠ, ਜਿਹੜਾ ਕਿ ਹੁਣ ਤਿੰਨ ਨੰਬਰ ਵਾਰਡ ਜੇ, ਉੱਥੋਂ ਦਾ ਰਹਿਣ ਵਾਲਾ ਹਾਂ।
ਅਸੀਂ ਬਹੁਤ ਵਾਰ ਕਹਿ ਚੁੱਕੇ ਜੀ ਬਰਸਾਤ ਤੋਂ ਪਹਿਲਾਂ ਵੀ ਨਾਲੇ ਸਾਫ਼ ਕਰਾ ਦਿਓ, ਪਰ ਕੋਈ ਅਸਰ ਨਹੀਂ ਜੀ, ਨਾ ਕਿਸੇ ਦੇ ਕੋਈ ਕਰਨ ਆਉਂਦਾ ਜੀ।
ਭਾਈ, ਕੀ ਕਿੰਨਾ ਕੁ ਨੁਕਸਾਨ ਹੋਇਆ? ਘਰਾਂ ਘਰਾਂ 'ਚ ਪਾਣੀ ਗਿਆ ਲੋਕਾਂ ਦੇ?
ਤੇ ਜਿਹੜੇ ਦਸ ਦਿਨ ਪਹਿਲਾਂ ਬਰਸਾਤ ਹੋਈ, ਉਦੋਂ ਮੇਰਾ ਸੱਠ ਸੱਤਰ ਹਜ਼ਾਰ ਦਾ ਫਰਨੀਚਰ ਮੈਂ ਨਵਾਂ ਬਣਾਇਆ ਜੇ, ਤੁਸੀਂ ਦੇਖ ਸਕਦੇ, ਪੁਰਾਣਾ ਵੀ ਤੁਹਾਨੂੰ ਜਿਹੜਾ ਚੈੱਕ ਕਰਾ ਸਕਦਾ ਜੀ।
ਘਰਾਂ 'ਚ।
ਤੇ ਹੁਣ ਵੀ ਪਾਣੀ ਜਿਹੜਾ ਅੰਦਰ ਜਿਹੜਾ ਪੰਪ ਲਾ ਕੇ ਅਸੀਂ ਬਾਹਰ ਕੱਢਣ ਦੇ ਜੇ, ਕੂਲਰਾਂ ਦੇ ਪੰਪ ਲਾ ਕੇ, ਉਹ ਵੀ ਤੁਸੀਂ ਦੇਖ ਸਕਦੇ ਜੀ ਮੌਕੇ ਦੇ ਉੱਤੇ।
ਕੀ ਮੰਗ ਕਰਦੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਇਹੋ ਕਰਨੇ ਵੀ ਜੋ ਵੀ ਸਰਕਾਰੀ ਬੰਦੇ ਨੇ, ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ ਵੀ ਮੌਕੇ ਤੇ ਜੋ ਵੀ ਕਿਸੇ ਦੇ ਕੋਈ ਆਉਂਦੀ ਹੈ ਦਰਖਾਸਤ ਜਾਂ ਕੋਈ ਵੀ ਅਪੀਲ, ਉਹਨੂੰ ਉਹ 'ਤੇ ਅਮਲ ਕਰਕੇ ਕੰਮ ਕਰਨਾ ਚਾਹੀਦਾ।
ਇਹ ਪੰਪ ਤੁਸੀਂ ਲਾਇਆ ਗਿਆ, ਨਗਰ ਕੌਂਸਲ ਵੱਲੋਂ ਲਿਆਂਦਾ ਗਿਆ?
ਨਹੀਂ, ਆਪਣੇ ਲਾਏ, ਪ੍ਰਾਈਵੇਟ ਪੈਸੇ ਲਿਆ ਕੇ।
ਤੁਸੀਂ ਆਪਣੇ ਪੈਸੇ ਖਰਚੇ ਨੇ?
ਹਾਂਜੀ ਹਾਂਜੀ, ਮੌਕਾ ਦਿਖਾ ਸਕਦੇ ਤੁਹਾਨੂੰ।
ਆਪਣੇ ਪੈਸੇ ਖਰਚੇ, ਆਪਣਾ ਪੰਪ ਲਾਇਆ ਤੇ ਫਿਰ ਪਾਣੀ ਕੱਢਦੇ ਪਏ।
ਹਾਂਜੀ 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 ਹਾਂਜੀ।